ਇਸ ਜਗ੍ਹਾ ਨੂੰ ਦੋ ਗੁਰੂ ਸਾਹਿਬਾਨਾਂ ਦੇ ਚਰਨਾਂ ਦੀ ਸੋਹ ਪ੍ਰਾਪਤ ਹੈ। ਇਸ ਜਗ੍ਹਾ ਤੇ ਛੇਵੇਂ ਅਤੇ ਸੱਤਵੇਂ ਪਾਤਸ਼ਾਹ ਆਏ ਸਨ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਤਿੰਨ ਮਹੀਨੇ ਦਾ ਸਮਾਂ ਰਹਿ ਕੇ ਗਏ ਸੀ। ਮਹਿਰਾਜ ਦੀ ਜੰਗ ਸਮੇਂ ਗੁਰੂ ਸਾਹਿਬ ਇਸ ਜਗ੍ਹਾ ਤੇ ਵਿਸਰਾਮ ਕਰਿਆ ਕਰਦੇ ਸਨ। ਅੱਜ ਆਪਾਂ ਦਰਸ਼ਨ ਕਰਨ ਪਹੁੰਚੇ ਹਾਂ Gurudwara ਛੋਟਾ ਗੁਰੂਸਰ ਸਾਹਿਬ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਤਿੰਨ ਮਹੀਨੇ ਰਹਿ ਕੇ ਗਏ ਸਨ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ ਤੇ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਕਾਬਲ ਗੰਧਾਰ ਦੀਆਂ ਸਿੱਖ ਸੰਗਤਾਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਵਾਸਤੇ ਵਧੀਆ ਅਰਬੀ ਘੋੜੇ ਖਰੀਦ ਕੇ ਭੇਟਾ ਵਾਸਤੇ ਲੈ ਕੇ ਆ ਰਹੀਆਂ ਸਨ। ਜਦੋਂ ਸੰਗਤਾਂ ਲਾਹੌਰ ਪਹੁੰਚੀਆਂ ਤਾਂ ਸ਼ਾਹਜਹਾਨ ਮੁਗਲ ਬਾਦਸ਼ਾਹ ਦੇ ਹਾਕਮ ਹਕੂਮਤ ਰਾਏ ਨੇ ਸੰਗਤਾਂ ਤੋਂ ਘੋੜੇ ਖੋਹ ਲਏ। ਸੰਗਤਾਂ ਉਦਾਸ ਹੋ ਕੇ ਭਾਈ ਰੂਪੇ, ਜ਼ਿਲ੍ਹਾ ਬਠਿੰਡਾ, ਮੀਰੀ ਪੀਰੀ ਦੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਪਹੁੰਚੀਆਂ। ਮੀਰੀ ਪੀਰੀ ਦੇ ਪਾਤਸ਼ਾਹ ਸਤਿਗੁਰ ਸਾਹਿਬ ਜੀ ਨੂੰ ਸਾਰੀ ਵੇਦਨਾ ਦੱਸੀ ਕਿ ਸਾਡੀ ਭਾਵਨਾ ਹੈ ਕਿ ਆਪ ਉਹਨਾਂ ਘੋੜਿਆਂ ਤੇ ਸੋਭਦੇ ਹੋ। ਗੁਰੂ ਜੀ ਨੇ ਕਿਹਾ, ਮੇਰੇ ਪਿਆਰੇ ਸਿੱਖੋ, ਆਪ ਜੀ ਦੀ ਭੇਟਾ ਜਦੋਂ ਤੁਸੀਂ ਗੁਰੂ ਨਾਨਕ ਦੇ ਦਰ ਵੱਲ ਚੱਲ ਪਏ ਸੀ, ਉਸੇ ਵਕਤ ਹੀ ਮਿਲ ਗਈ ਸੀ, ਪਰ ਘੋੜੇ ਵੀ ਮੁਗਲ ਬਾਦਸ਼ਾਹ ਤੋਂ ਸਾਡਾ ਸਿੱਖ ਬਾਬਾ ਬਿਧੀ ਚੰਦ ਲੈ ਕੇ ਆਵੇਗਾ। ਪਹਿਲਾ ਘੋੜਾ ਘਾਹੀ ਬਣ ਕੇ ਲਿਆਂਦਾ ਅਤੇ ਦੂਜਾ ਜੋਤਸ਼ੀ ਬਣ ਕੇ। ਸ਼ਾਹਜਹਾਨ ਨੂੰ ਅੱਗ ਲੱਗ ਗਈ। ਸੂਬਾ ਲੱਲਾ ਬੇਗ ਦੀ ਕਮਾਂਡ ਹੇਠ ਪੈਂਤੀ ਹਜ਼ਾਰ ਤੁਰਕ ਸੈਨਾ ਆਈ। ਗੁਰੂ ਸਾਹਿਬ ਨੇ ਛੋਟਾ ਗੁਰੂਸਰ ਮਹਿਰਾਜ ਇਸ ਸਥਾਨ ਤੇ ਢਾਬ ਤੇ ਆਸਣ ਲਾਇਆ। ਵੱਡਾ ਗੁਰੂਸਰ ਜਿੱਥੇ ਯੁੱਧ ਹੁੰਦਾ ਸੀ। ਸ਼ਾਮ ਨੂੰ ਗੁਰੂ ਸਾਹਿਬ ਅਤੇ ਸਿੱਖ ਇਸ ਸਥਾਨ ਤੇ ਬਿਰਾਜਮਾਨ ਹੁੰਦੇ ਸਨ। ਇਸ ਸਥਾਨ ਤੇ ਲੰਗਰ ਦਾ ਪ੍ਰਬੰਧ ਕਰਵਾਇਆ। ਚੌਂਤੀ ਹਜ਼ਾਰ ਤੁਰਕ ਸੈਨਾ ਮਾਰੀ ਗਈ। ਗੁਰੂ ਜੀ ਦੀ ਜਿੱਤ ਹੋਈ। ਗੁਰੂ ਜੀ ਤਿੰਨ ਮਹੀਨੇ ਇਸ ਸਥਾਨ ਤੇ ਰਹੇ। ਬਾਬਾ ਕਾਲਾ ਜੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਘੋੜੇ ਦੇ ਪਿੱਛੇ ਬਿਠਾ ਕੇ ਇਲਾਕੇ ਦਾ ਮਾਲਕ ਬਣਾਇਆ। ਮੋੜੀ ਮਹਿਰਾਜ ਦੀ ਗੱਡੀ ਜੈਦ ਪੁਣੇ ਨੂੰ ਸੋਧ ਕੇ ਬਾਬੇ ਕਾਲੇ ਦੀ ਜਿੱਤ ਕਰਵਾਈ। ਇਸ ਸਥਾਨ ਤੇ ਜਿੱਥੇ ਗੁਰੂ ਸਾਹਿਬ ਬੈਠੇ ਸਨ, ਇੱਥੇ ਹੁਣ ਦਰਬਾਰ ਸਾਹਿਬ ਮੌਜੂਦ ਹੈ। ਜਿੱਥੇ ਢਾਬ ਸੀ, ਉੱਥੇ ਹੁਣ ਸਰੋਵਰ ਹੈ। ਸੱਤਵੇਂ ਪਾਤਸ਼ਾਹ ਜੀ ਗੁਰੂ ਹਰ ਰਾਏ ਸਾਹਿਬ ਜੀ ਮਾਲਵੇ ਨੂੰ ਤਾਰਦੇ ਹੋਏ ਇੱਥੇ ਆਏ, ਇਸ ਸਥਾਨ ਤੇ ਬਿਰਾਜਮਾਨ ਹੋਏ। ਬਾਬਾ ਕਾਲਾ ਜੀ ਆਪਣੇ ਭਤੀਜਿਆਂ ਬਾਬਾ ਫੂਲ ਜੀ, ਬਾਬਾ ਸੰਦਲੀ ਜੀ, ਉਹਨਾਂ ਨੂੰ ਨਾਲ ਲੈ ਕੇ ਗੁਰੂ ਜੀ ਦੀ ਸ਼ਰਨ ਆਏ। ਭੁੱਖ ਦੇ ਕਾਰਨ ਬਾਬਾ ਫੂਲ ਜੀ, ਬਾਬਾ ਸੰਦਲੀ ਜੀ ਨੇ ਢਿੱਡ ਖੜਕਾਏ। ਪਾਵਨ ਜੋਤ ਗੁਰੂ ਹਰ ਰਾਏ ਜੀ ਨੇ ਵਰ ਦਿੱਤਾ, ਕਿਹਾ ਇਹ ਰਿਆਸਤਾਂ ਦੇ ਰਾਜੇ ਬਣਨਗੇ ਜੇ ਗੁਰੂ ਦੇ ਲੜ ਲੱਗੇ ਰਹੇ। ਜੇ ਗੁਰੂ ਦਾ ਲੜ ਛੱਡ ਕੇ ਪਤਿਤ ਹੋ ਗਏ, ਨਸ਼ੇ ਵਰਤ ਕੇ ਕੁਕਰਮੀ ਬਣ ਗਏ, ਤਾਂ ਰਾਜ ਭਾਗ ਵੀ ਖੁੱਸ ਜਾਣਗੇ। ਇਸ ਸਥਾਨ ਦੀ ਸੇਵਾ ਸੰਭਾਲ, ਗੁਰਬਾਣੀ ਕਥਾ ਕੀਰਤਨ ਦਾ ਸਾਰਾ ਪ੍ਰਬੰਧ ਸੱਚਖੰਡ ਵਾਸੀ ਬਾਬਾ ਠਾਕਰ ਸਿੰਘ ਜੀ ਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ।
ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।